ਅਸੀਂ ਅੱਜ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਆ। ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈਗੀ ਆ, ਜੋ ਉਹਨੂੰ ਕਰਨਾ ਚਾਹੀਦਾ ਹੈ, ਉਹ ਬਿਲਕੁਲ ਉਹਦੇ ਉਲਟ ਕੰਮ ਕਰ ਰਹੇ ਨੇ। ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਅੜਿੱਕਾ ਬਣ ਰਹੇ ਨੇ। ਈਵਨ ਕਿ ਜਿਹੜੇ ਪ੍ਰਾਈਵੇਟ ਬੰਦੇ ਹੈਗੇ ਆ, ਉਹ ਬੰਦੇ ਆ ਕੇ ਜਿਹੜੇ ਸਾਡੇ ਕੌਂਸਲਰ ਕੰਮ ਕਰਵਾਉਂਦੇ ਆ, ਡਿਵੈਲਪਮੈਂਟ ਦੇ ਕੰਮ ਕਰਵਾਉਂਦੇ ਆ, ਉਹਨਾਂ ਦੇ ਕੰਮਾਂ ਨੂੰ ਦੇ ਵਿੱਚ ਅੜਿੱਕਾ ਬਣਦੇ ਆ। ਔਰ ਉਹ ਆਪਣੇ ਆਪ ਨੂੰ ਕਹਿੰਦੇ ਆ ਕਿ ਮਤਲਬ ਜਿਵੇਂ ਕੌਂਸਲਰ ਪੁੱਛਦਾ ਕਿ ਤੁਸੀਂ ਕੌਣ ਹੋ ਜੀ, ਕੰਮ ਰੋਕ ਰਹੇ ਹੋ? ਉਹ ਕਹਿੰਦਾ ਕਿ ਜੀ ਮੈਂ ਸਰਕਾਰ ਹਾਂ। ਔਰ ਤੁਹਾਨੂੰ ਮੈਂ ਅਸੀਂ ਵੀਡੀਓ ਵੀ ਤੁਹਾਨੂੰ ਆਊਂ।
ਕਿੱਥੇ ਦਾ ਵਾਕਿਆ ਇਹ? ਕਿਹੜੇ ਪਾਰਕ
ਇਹ ਸੈਕਟਰ ਅੱਸੀ ਦਾ ਵਾਕਿਆ ਹੈਗਾ। ਔਰ ਉਹ ਕਹਿੰਦਾ ਕਿ ਮੈਂ ਸਰਕਾਰ ਹਾਂ। ਉਹ ਕਹਿੰਦੇ ਤੁਸੀਂ ਕਿੱਥੋਂ ਦੀ ਸਰਕਾਰ ਆ ਗਏ? ਕਿ ਜੀ ਮੈਨੂੰ ਐਮ ਐਲ ਏ ਸਾਹਿਬ ਨੇ ਭੇਜਿਆ। ਉਹ ਕਹਿੰਦੇ ਜੀ ਕ- ਮਤਲਬ ਕਿਹੜੇ ਐਮ ਐਲ ਏ ਨੇ ਭੇਜਿਆ? ਕਿ ਤੁਸੀਂ ਗੱਲ ਕਰ ਲਓ, ਤੁਸੀਂ ਕਮਿਸ਼ਨਰ ਨਾਲ ਗੱਲ ਕਰੋ, ਤੁਸੀਂ ਐਮ ਐਲ ਏ ਨਾਲ ਗੱਲ ਕਰੋ। ਸੋ ਮੈਂ ਤੁਹਾਡੇ ਜ਼ਰੀਏ ਫਿਰ ਕਹਿ ਰਿਹਾ ਕਿ ਅਸੀਂ ਸਾਡੇ ਆਹ ਸਾਰੀ ਲਿਸਟਾਂ ਮੇਰੇ ਕੋਲ ਪਈਆਂ ਹੈਗੀਆਂ ਨੇ ਔਰ ਇਹਨਾਂ ਲਿਸਟਾਂ ਦੇ ਵਿੱਚ ਜਿਹੜੇ ਪਾਸ ਹੋਏ ਕੰਮ ਨੇ ਔਰ ਸਾਡੇ ਅਕਾਊਂਟ ਦੇ ਵਿੱਚ ਪੈਸੇ ਪਏ ਨੇ ਔਰ ਵਰਕ ਆਰਡਰ ਹੋਏ ਹੋਏ ਨੇ, ਠੇਕੇਦਾਰਾਂ ਨੂੰ ਰੋਕਿਆ ਜਾ ਰਿਹਾ, ਡਿਵੈਲਪਮੈਂਟ ਦੇ ਕੰਮਾਂ ਨੂੰ ਨਹੀਂ ਹੋਣ ਦਿੱਤਾ ਜਾ ਰਿਹਾ। ਆਹ ਸਾਰੇ ਕੌਂਸਲਰ ਸਾਹਿਬਾਨ ਬੈਠੇ ਨੇ, ਸੀਨੀਅਰ ਡਿਪਟੀ ਮੇਅਰ ਸੋਮਲ ਸਾਹਿਬ ਬੈਠੇ ਨੇ। ਔਰ ਪਹਿਲਾਂ ਪਿੱਛੇ ਪੰਗਾ ਪਿਆ, ਆਪਣੇ ਫੇਸ ਚਾਰ ਦੇ ਵਿੱਚ ਪੰਗਾ ਪਿਆ ਔਰ ਉੱਥੇ ਵੀ ਸਾਡੇ ਮਤਲਬ ਕਾਰਪੋਰੇਸ਼ਨ ਦੇ ਅਫਸਰ ਕਹਿ ਰਹੇ ਨੇ ਇੱਕ ਕੌਂਸਲਰ ਬਾਰੇ ਕਿ ਇਹਨੂੰ ਮੈਡਮ ਨੂੰ ਚੱਕ ਕੇ ਅੰਦਰ ਦਿਓ, ਪਰਚਾ ਦਿਓ। ਉਹਦਾ ਕੀ ਹਿੰਮਤ ਹੈ ਜੀ, ਉਹਦਾ ਕੀ ਅਧਿਕਾਰ ਹੈ ਜੀ, ਉਹ ਪਰਚਾ ਕਰਵਾ ਸਕਦਾ ਉਹ? ਔਰ ਮੈਂ ਫਿਰ ਤੁਹਾਡੇ ਜ਼ਰੀਏ ਕਹਿਣਾ ਕਿ ਜੋ ਇਹ ਅਫਸਰਸ਼ਾਹੀ ਬੇਲਗਾਮੀ ਹੋਈ ਹੋਈ ਆ, ਅਸੀਂ ਜੇਕਰ ਬਾਈ ਚਾਂਸ ਆਪਣੀ ਆਈ 'ਤੇ ਆ ਗਏ ਤਾਂ ਸਾਰਿਆਂ ਨੂੰ ਵਕਤ ਪਾ ਦਿਆਂਗੇ। ਔਰ ਅਸੀਂ ਦੁਬਾਰਾ ਇੱਕ ਹਾਊਸ ਦੀ ਮੀਟਿੰਗ ਬੁਲਾ ਕੇ ਇਹ ਵੀ ਕਹਿ ਦਾਂਗੇ, ਜਿਹੜੇ ਬੰਦੇ, ਜਿਹੜੇ ਅਫਸਰਾਂ ਦੇ ਸਾਡੇ ਕੋਲ ਨਾਮ ਵੀ ਹੈਗੇ ਨੇ, ਜਿਹੜੇ ਕੰਮ ਰੋਕਦੇ ਨੇ, ਡਿਵੈਲਪਮੈਂਟ ਦੇ ਕੰਮ ਰੋਕਦੇ ਨੇ, ਅਸੀਂ ਉਹਨਾਂ ਦੀ ਬਦਲੀ ਵਾਸਤੇ ਵੀ ਸਰਕਾਰ ਦੇ ਹਰ ਅਦਾਰੇ, ਭਾਵੇਂ ਸਾਨੂੰ ਅ, ਜਾਣਾ ਪਵੇ, ਸੈਕਟਰੀ ਸਾਹਿਬ ਕੋਲ ਜਾਣਾ ਪਵੇ, ਮੰਤਰੀ ਸਾਹਿਬ ਕੋਲ ਜਾਣਾ ਪਵੇ, ਸਾਨੂੰ ਸੀ ਐਮ ਸਾਹਿਬ ਕੋਲ ਜਾਣਾ ਪਵੇ, ਸਾਰੇ ਪਾਸੇ ਆਪਣੀ ਅਪਰੋਚ ਕਰਾਂਗੇ। ਔਰ ਮੈਂ ਸਮਝਦਾ ਕਿ ਜਿਹੜੇ ਅਫਸਰ ਨੇ ਉਹਨਾਂ ਨੂੰ ਇੰਨੇ ਹੱਥ ਠੋਕਾ ਨਹੀਂ ਬਣਨਾ ਚਾਹੀਦਾ ਔਰ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਰੁਕਾਵਟ ਨਹੀਂ ਬਣਨਾ ਚਾਹੀਦਾ। ਈਵਨ ਕਿ ਜਿਹੜਾ ਛਿਹੱਤਰ ਅੱਸੀ ਦਾ ਇਲਾਕਾ ਹੈਗਾ, ਜਿੱਥੇ ਕਲੇਸ਼ ਹੋਇਆ ਪਹਿਲਾਂ, ਔਰ ਉਹ ਇਲਾਕਾ ਪਹਿਲਾਂ ਹੀ ਪਛੜਿਆ ਹੋਇਆ ਸੀਗਾ, ਉਹ ਪਹਿਲਾਂ ਕਾਰਪੋਰੇਸ਼ਨ ਦਾ ਹਿੱਸਾ ਨਹੀਂ ਸੀ। ਜਦੋਂ ਉਹ ਕਾਰਪੋਰੇਸ਼ਨ ਦਾ ਹਿੱਸਾ ਬਣਿਆ, ਉਹ ਤਾਂ ਉੱਥੇ ਸੜਕਾਂ ਬਣੀਆਂ ਨੇ, ਤਾਂ ਉੱਥੇ ਫੁੱਟਪਾਥ ਬਣੇ, ਤਾਂ ਉੱਥੇ ਪਾਰਕ ਸਾਫ਼ ਹੋਏ ਨੇ। ਸਾਡੇ ਕੌਂਸਲਰਾਂ ਨੇ ਦਿਨ ਰਾਤ ਹੋ ਕੇ ਕੋਲੇ ਖੜ੍ਹੇ ਹੋ ਹੋ ਕੇ ਕੰਮ ਕਰਵਾਏ ਨੇ। ਸੋ ਅੱਜ ਲੋਕ ਉਹਨਾਂ ਦੀ ਸਿਫਤ ਕਰਦੇ ਨੇ, ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੇ ਔਰ ਅੱਜ ਉਹ ਜਾ ਕੇ ਉਹਨਾਂ ਦੇ ਕੰਮਾਂ ਦੇ ਵਿੱਚ ਅੜਿੱਕਾ ਬਣਦੇ ਨੇ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ।
ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।